ਸਰ, ਤੁਹਾਡਾ ਨਾਮ ਔਰ ਯੂਨੀਅਨ ਦਾ ਨਾਮ ਔਰ ਕਿਉਂ ਤੁਸੀਂ ਸਰ ਇਕੱਠ ਕੀਤਾ ਵਾ?
ਸਾਡੀ ਯੂਨੀਅਨ ਦਾ ਨਾਮ ਪੀਐਸਪੀਐਫ ਯੂਨੀਅਨ ਐਸੋਸੀਏਸ਼ਨ ਤਰਨਤਾਰਨ। ਅਸੀਂ ਸਾਰੇ ਗੌਰਮੈਂਟ ਨੇ ਜਿਹੜੀ ਵੈਰਾਈਟੀ ਬੰਦ ਕੀਤੀ ਗਈ ਹੈ ਝੋਨੇ ਦੀ ਜਾਂ ਜਿਹੜੀ ਨਹੀਂ ਕਹਿਣ ਨਹੀਂ ਬੀਜਣ ਵਾਸਤੇ, ਉਹ ਅਸੀਂ ਨਹੀਂ ਰੱਖ ਰਹੇ, ਫਿਰ ਵੀ ਸਾਨੂੰ ਪਰੇਸ਼ਾਨ ਕੀਤਾ ਜਾ ਰਿਹਾ ਤੇ ਸਾਡੇ ਜਿਹੜੇ ਡਿਸਟ੍ਰਿਕਟ ਹੋਰ ਡਿਸਟ੍ਰਿਕਾਂ ਦੇ ਵਿੱਚ ਆ ਕੇ ਉਹਨਾਂ ਨੂੰ ਬਾਕੀ ਸਾਰੀਆਂ ਚੀਜ਼ਾਂ ਵਾਸਤੇ ਵੀ ਤੰਗ ਕੀਤਾ ਜਾ ਰਿਹਾ ਕਿ ਲੋਕ ਜਿੰਨੇ ਵੀ ਡੀਲਰ ਆ, ਉਹਨਾਂ ਦੀ ਜਿਹੜੀ ਵੀ ਦੁਕਾਨ ਤੇ ਚੈਕਿੰਗ ਹੁੰਦੀ ਆ, ਉਹਦੇ 'ਚ ਬਾਕੀ ਪ੍ਰੋਡਕਟਾਂ ਬਾਰੇ ਵੀ ਉਹਨਾਂ ਨਾਲ ਜ਼ਿਆਦਾ ਡਿਸਕਸ ਕੀਤਾ ਜਾਂਦਾ, ਨਾ ਕਿ ਜਿਹੜਾ ਪ੍ਰੋਡਕਟ ਵਾਸਤੇ ਉਹ ਦੇਖਣ ਵਾਸਤੇ, ਲੱਭਣ ਵਾਸਤੇ ਆਏ ਆ, ਜਿਹੜਾ ਕਿ ਉਹਨਾਂ ਨੂੰ ਨਹੀਂ ਮਿਲਦਾ।
ਤੁਹਾਡੀ ਕੀ ਮੰਗ ਹੈ?
ਸਾਡੀ ਮੰਗ ਇਹ ਆ ਕਿ ਜਿਹੜੇ ਜੇ ਉਹ ਚੈਕਿੰਗ ਕਰਨੀ ਆ ਤੇ ਚੈਕਿੰਗ ਕਰਨ, ਅਸੀਂ ਉਹ ਜਿਹੜੇ ਗਵਰਨਮੈਂਟ ਨੇ ਬੈਨ ਕੀਤੇ ਪ੍ਰੋਡਕਟ ਆ, ਅਸੀਂ ਨਹੀਂ ਵੇਚਣੇ। ਤੇ ਐਸੋਸੀਏਸ਼ਨ ਇਸ ਸਿਲਸਿਲੇ ਦੇ ਵਿੱਚ ਤਰਨਤਾਰਨ ਇੱਕੀ ਤਰੀਕ, ਇੱਕੀ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਬੰਦ ਕਰ ਰਹੀ ਹੈ। ਉੱਚ ਅਧਿਕਾਰੀਆਂ ਨੂੰ ਮੈਮੋਰੰਡਮ ਇੱਕੀ ਤਰੀਕ ਨੂੰ ਸਵੇਰੇ ਬਾਰਾਂ ਵਜੇ, ਸਾਢੇ ਗਿਆਰਾਂ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ ਚੀਫ ਐਗਰੀਕਲਚਰ ਅਫਸਰ ਤਰਨਤਾਰਨ ਨੂੰ ਦਿਆਂਗੇ ਜੀ।
ਅਗਰ
ਫਿਰ ਅਸੀਂ ਅਣਮਿੱਥੇ ਸਮੇਂ ਲਈ ਅਹ, ਅੱਗੋਂ ਫੈਸਲਾ ਲਵਾਂਗੇ ਸਾਰੇ ਸਹਿਬਾਨ ਮਿਲ ਕੇ ਕਿ ਬੰਦ ਕਰਨ ਦਾ ਜਿਸ ਤਰ੍ਹਾਂ ਕੀਤਾ ਜਾਏਗਾ।
ਨਾਮ ਔਰ ਯੂਨੀਅਨ ਦਾ ਨਾਮ ਔਰ ਕਿਉਂ ਇਕੱਠ ਕੀਤਾ ਗਿਆ?
ਮੇਰਾ ਨਾਮ ਜਗਤਾਰ ਸਿੰਘ ਹੈ ਜੀ, ਮੰਡੀ ਤਰਨਤਾਰਨ, ਨਿਊ ਗ੍ਰੇਨ ਮਾਰਕੀਟ ਤਰਨਤਾਰਨ। ਸੀਡ ਔਰ ਪੈਸਟੀਸਾਈਡ ਫਰਟੀਲਾਈਜ਼ਰ ਐਸੋਸੀਏਸ਼ਨ ਟੋਟਲ district ਦੇ ਸਾਰੇ ਤੌਰ ਤੇ ਸੱਜਣ ਜਿਹੜੇ ਅਸੀਂ ਇਕੱਠੇ ਹੋਏ ਆ ਸਬੰਧ ਵਿੱਚ ਕਿ ਸਾਡੇ ਸੀਡ ਦੇ ਮੁਤਾਬਕ ਜੋ ਗਵਰਨਮੈਂਟ ਨੇ ਵੈਰਾਈਟੀਆਂ ਡੀਨੋਟੀਫਾਈ ਕੀਤੀਆਂ ਨੇ, ਹਾਈਬ੍ਰਿਡ ਹੈ ਜਾਂ ਪੂਸਾ ਹੈ, ਉਹ ਸਾਡੇ ਡੀਲਰ ਜਿਹੜੇ ਆ ਕੋਈ ਵੀ ਵੇਚਣ ਦੇ ਹੱਕ ਦੇ ਵਿੱਚ ਨਹੀਂ ਆ। ਪਰ ਉਹਦੇ ਸਬੰਧ ਦੇ ਨਾਲ ਨਾਲ ਜਿਹੜੀਆਂ ਬਾਕੀ ਹੋਰ ਵੈਰਾਈਟੀਆਂ ਜਾਂ ਫਰਟੀਲਾਈਜ਼ਰ ਨੇ ਜਿੰਨੇ ਵੀ, ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਬਾਹਰਲੇ ਜ਼ਿਲ੍ਹਿਆਂ ਦੇ ਵਿੱਚ। ਉਸ ਦੇ ਅਗਾਊਂ ਅਸੀਂ ਆਪਣੇ ਚੀਫ ਸਾਹਿਬ ਨੂੰ, ਡਿਸਟ੍ਰਿਕਟ ਚੀਫ ਨੂੰ ਜਿਹੜਾ ਵਾ ਅਸੀਂ ਮੈਸੇਜ ਦੇਵਾਂਗੇ ਵੀ ਸਾਨੂੰ ਇਹ ਪਰੇਸ਼ਾਨੀ ਜਿਹੜੀ ਆ ਰਹੀ ਆ, ਇਹ ਸਾਨੂੰ ਨਾ ਆਵੇ। ਤੇ ਸੋਮਵਾਰ ਅਸੀਂ ਬੰਦ ਦੀ ਕਾਲ ਦਿੱਤੀ ਆ, ਸਾਰਾ ਡਿਸਟ੍ਰਿਕਟ ਜਿਹੜਾ ਵਾ ਉੱਥੇ ਚੀਫ ਦਫ਼ਤਰ ਜਿਹੜਾ ਵਾ ਪਹੁੰਚੇਗਾ ਤੇ ਚੀਫ ਸਾਹਿਬ ਨੂੰ ਅਸੀਂ ਆਪਣਾ ਮੰਗ ਪੱਤਰ ਦੇਵਾਂਗੇ।
ਸਰ।
ਨਹੀਂ ਆਏ ਤੇ ਵੇਖੋ, ਸੈਂਟਰਲ ਸੈਕਟਰ ਬੋਰਡ ਜਾਂ ਚੰਡੀਗੜ੍ਹ ਤੋਂ ਹੀ ਡਾਇਰੈਕਟਰ ਚੀਫ ਆਇਆ, ਜਿਹੜੀਆਂ ਟੀਮਾਂ ਗਠਿਤ ਹੋਈਆਂ ਨੇ, ਠੀਕ ਹੈ, ਪਰ ਕਰਨ ਸਾਡੇ ਕੋਲ ਸਾਰਾ ਕੁਝ ਜਿਹੜਾ ਹੈਗਾ ਉਹ, ਪਰ ਉਹ ਅ, ਜਿਹੜੀਆਂ ਅਦਰ ਹੋਰ ਪ੍ਰੋਬਲਮਾਂ ਨੇ, ਕਦੀ ਜਿੰਕ ਫੜ ਲਈ, ਕਦੀ ਆਹ ਫੜ ਲਿਆ, ਕਦੀ ਬਾਇਓ ਫੜ ਲਈ, ਮਤਲਬ ਉਹ ਉਹ ਚੀਜ਼ਾਂ ਤੋਂ ਪਤਾ ਜਿਹੜਾ ਵਾ ਉਹ ਇੱਕ ਡੀਲਰ ਨੂੰ ਫਸਾਉਣ ਦੇ ਚੱਕਰ ਦੇ ਵਿੱਚ।
ਤੁਹਾਡਾ ਮੰਨਣਾ ਕਿ ਤੁਸੀਂ ਐਸਾ ਕੋਈ ਕੰਮ ਨਹੀਂ ਕਰਦੇ ਜਿਹਨੇ ਤੇ ਤੁਹਾਡੀ ਦੁਕਾਨਾਂ ਤੇ ਆਉਣ ਤੇ ਪਰੇਸ਼ਾਨ ਕਰਨਾ?
ਹਾਂ। ਬਿਲਕੁਲ।